ਵੀ ਆਪਾਂ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਮਹਿਤਪੁਰ ਛਿੰਝ ਗਰਾਊਂਡ ਦੇ ਵਿੱਚ Tarkesheel Mela ਕਰਾ ਰਹੇ ਹਾਂ। ਇਹ ਸਾਡਾ ਲਗਾਤਾਰ ਤੀਹਵਾਂ ਫੰਕਸ਼ਨ ਆ, ਜਿਹਦੇ ਵਿੱਚ ਦੋ ਸਾਲ ਕੋਵਿਡ ਰਿਹਾ, ਇਸ ਕਰਕੇ ਉਹ ਫੰਕਸ਼ਨ ਨਹੀਂ ਹੋ ਸਕਿਆ। ਬੱਤੀ ਸਾਲ ਸਾਨੂੰ ਹੋ ਗਿਆ ਇੱਥੇ ਪ੍ਰੋਗਰਾਮ ਕਰਦਿਆਂ ਨੂੰ। ਐਦਾਂ ਦੇ ਛੋਟੇ ਪ੍ਰੋਗਰਾਮ ਕਰਦਿਆਂ ਨੂੰ ਸਾਨੂੰ ਚਾਲੀ ਸਾਲ ਹੋ ਗਏ। ਸੋ ਬੱਚਿਓ, ਤੁਸੀਂ ਜੋ ਵੱਡੇ ਭਾਈ ਗੱਲ ਕਰਕੇ ਗਏ ਤੇ ਅਮਲ ਕਰਨਾ ਔਰ ਐਕਸਰਸਾਈਜ਼ ਕਰੋਗੇ। ਘਰੇ ਤੁਹਾਡੇ ਇੰਨਾ ਸਮਾਨ ਪਿਆ, ਜੋ ਆਪਾਂ ਕਣਕ ਬੀਜਦੇ ਹਾਂ, ਖਾਸ ਤੌਰ ਜਿਹੜੇ ਕਿਸਾਨੀ ਕਰਦੇ ਆ, ਸਬਜ਼ੀਆਂ ਬੀਜੋ ਆਪਣੀਆਂ ਔਰ ਸਬਜ਼ੀਆਂ ਲਈ ਟੇਸਟ ਬਣਾਓ। ਮੈਨੂੰ ਦਸ ਪੰਦਰਾਂ ਸਾਲ ਹੋ ਗਏ, ਕਦੇ ਮੈਂ ਦਹੀਂ ਵਿੱਚ ਖੰਡ ਜਾਂ ਲੂਣ ਪਾ ਕੇ ਨਹੀਂ ਖਾਧਾ। ਔਰ ਜੋ ਸਲਾਦ ਘਰੇ ਕੱਟੀਦਾ, ਕਦੇ ਉਹਦੇ ਉੱਤੇ ਲੂਣ ਨਹੀਂ ਪਾਈਦਾ, ਟੇਸਟ ਹੈ ਉੱਦਾਂ ਦਾ ਬਣ ਜਾਂਦਾ। ਜਿਹੜੇ ਪੁੱਤ ਪਸ਼ੂ ਆਪਣੇ ਜੇ ਨਸ਼ਾ ਨਹੀਂ ਕਰਦੇ ਤਾਂ ਘਾਹ ਖਾ ਕੇ ਗੁਜ਼ਾਰਾ ਕਰੀ ਜਾਂਦੇ। ਅਸੀਂ ਰੰਗ ਬਰੰਗੀਆਂ ਚੀਜ਼ਾਂ ਖਾਂਦੇ ਹਾਂ। ਬਾਜ਼ਾਰ ਦੇ ਵਿੱਚ ਭਾਈ ਸਾਹਿਬ ਗੱਲ ਕਰਕੇ ਗਏ ਵੀ ਕੁਰਕੁਰੇ, ਚਿਪਸ ਜਾਂ ਕੋਲਡ ਡਰਿੰਕ, ਇਹ ਤੁਹਾਨੂੰ ਇੱਕ ਟਰੈਪ ਦੇ ਵਿੱਚ ਫਸਾਇਆ ਜਾ ਰਿਹਾ। ਕੋਲਡ ਡਰਿੰਕ ਕੀ ਚੀਜ਼ ਹੈ? ਮਿੱਠੀ, ਬੱਚੇ ਦਾ ਵੀ ਦਿਲ ਕਰਦਾ। ਚਿਪਸ ਕੀ ਚੀਜ਼ ਹੈ? ਜਿਹੜਾ ਇੱਕ ਆਲੂ ਸਾਡੇ ਦਸ ਰੁਪਏ ਨੂੰ ਕਿਲੋ ਵੇਚਦਾ, ਉਹ ਪੰਜ ਸੌ ਰੁਪਏ ਨੂੰ ਕਿਲੋ, ਹਜ਼ਾਰ ਰੁਪਏ ਨੂੰ ਕਿਲੋ ਵੇਚਦੇ। ਸੋ ਘਰੇ ਵੀ ਆਪਾਂ ਆਲੂਆਂ ਤੋਂ ਚੀਜ਼ਾਂ ਤਿਆਰ ਕਰ ਸਕਦੇ ਹਾਂ, ਥੋੜ੍ਹੀਆਂ ਜਿਹੀਆਂ ਸਪਾਈਸੀ ਜੇ ਤੁਹਾਡਾ ਮਨ ਕਰੇ। ਸੋ ਬਾਜ਼ਾਰ ਦੇ ਵਿੱਚ ਜੋ ਚੀਜ਼ਾਂ ਸਾਨੂੰ ਖਵਾਈਆਂ ਜਾ ਰਹੀਆਂ, ਉਹਦੇ ਨਾਲ ਬਿਮਾਰੀਆਂ ਵੰਡੀਆਂ ਜਾ ਰਹੀਆਂ ਔਰ ਤੁਸੀਂ ਬਿਮਾਰ ਹੋਵੋਗੇ। ਦੇਖੋ, ਸ਼ੂਗਰ ਦਾ ਪੇਸ਼ੈਂਟ ਹਰ ਘਰ ਵਿੱਚ ਹੈ, ਬਲੱਡ ਪ੍ਰੈਸ਼ਰ ਦਾ, ਯੂਰਿਕ ਐਸਿਡ ਦਾ, ਹੋਰ ਬਿਮਾਰੀਆਂ ਦੇ, ਚਾਰ ਪੰਜ ਬਿਮਾਰੀਆਂ ਦੇ ਪੇਸ਼ੈਂਟ ਆਮ ਘਰਾਂ 'ਚ ਹੈਗੇ। ਉਹਦਾ ਕਰਕੇ ਹਸਪਤਾਲ ਚੱਲਣ ਡਏ ਹੋਏ। ਇੱਕ ਚੇਨ ਵਿੱਚ ਸਾਨੂੰ ਫਸਾਇਆ ਜਾ ਰਿਹਾ। ਕੰਪਨੀਆਂ ਵਧੀਆ ਵਧੀਆ ਸਪਾਈਸੀ ਖਾਣੇ ਖਵਾ ਕੇ, ਮੈਂ ਪੰਜ ਪੰਜ ਸਾਲ ਦੇ ਬੱਚੇ ਨੂੰ ਸ਼ੂਗਰ ਹੋਈ ਦੇਖੀ ਹੈ ਔਰ ਸ਼ੂਗਰ ਇੰਨੀ ਹੋ ਗਈ ਹੈ, ਇਨਸੂਲਿਨ ਲੱਗ ਰਹੀ ਹੈ। ਪੰਜ ਸਾਲ ਦਾ, ਅੱਠ ਸਾਲ ਦਾ, ਦਸ ਸਾਲ ਦਾ ਬੱਚਾ ਸਕੂਲੇ ਆਪੇ ਆਪਣੇ ਢਿੱਡ ਤੇ ਇਨਸੂਲਿਨ ਦਾ ਟੀਕਾ ਲਾਉਂਦਾ। ਇਸ ਚੀਜ਼ਾਂ ਸਾਰੀਆਂ ਤੋਂ ਬਚਣ ਲਈ ਸੋਹਣਾ ਖਾਓ। ਹੁਣ ਤਾਂ ਤੁਹਾਡੇ ਇੱਥੇ ਦੁਪਹਿਰ ਦਾ ਖਾਣੇ ਦਾ ਵੀ ਇੰਤਜ਼ਾਮ ਹੋ ਗਿਆ। ਸੋ ਘਰੇ ਦੁੱਧ ਦਹੀਂ ਖਾਓ ਔਰ ਜੋ ਘਰੇ ਤੁਸੀਂ ਚੀਜ਼ ਉਗਾ ਲਓ, ਵਿਗਿਆਨ ਇਹ ਕਹਿੰਦਾ ਜੋ ਤੁਹਾਡੇ ਆਲੇ ਦੁਆਲੇ ਉਹ ਖਾਓ। ਜਿਹੜੇ ਫਲ ਆਪਾਂ ਅਮਰੂਦ ਅੱਜ ਲਾ ਦਈਏ, ਜਿਹੜਾ ਤੁਸੀਂ ਅਮਰੂਦ ਅੱਜ ਲਾਉਣਾ, ਇਹਨੇ ਅਗਲੇ ਸਾਲ ਫਲ ਦੇ ਦੇਣਾ। ਔਰ ਰੱਜ ਰੱਜ ਕੇ ਖਾਓ, ਨਾਲ ਤੁਹਾਡੇ ਜਾਨਵਰ ਵੀ ਖਾਣਗੇ, ਤੋਤੇ ਵੀ ਖਾਣਗੇ, ਚਿੜੀਆਂ ਵੀ ਖਾਣਗੀਆਂ। ਸੋ ਇਸ ਕਰਕੇ ਬੱਚਿਓ, ਆਪਾਂ ਇਹ ਚੇਨ ਵਿੱਚ ਨਹੀਂ ਫਸਣਾ। ਜਿਹੜਾ ਬੰਦਾ ਹਸਪਤਾਲ ਚਲ ਗਿਆ, ਉਹਦੀ ਜਾਂ ਜ਼ਮੀਨ ਵਿਕਦੀ ਜਾਂ ਘਰ ਵਿਕਦਾ। ਸੋ ਇਹਨਾਂ ਚੀਜ਼ਾਂ ਤੋਂ, ਬਿਮਾਰੀਆਂ ਤੋਂ ਬਚਣ ਦਾ ਇੱਕ ਹੀ ਢੰਗ ਹੈ ਕਿ ਖਾਓ ਪੀਓ ਠੀਕ, ਆਪਣਾ ਵੇਟ ਠੀਕ ਰੱਖੋ। ਦੂਸਰੇ ਨੰਬਰ ਤੇ ਹੈਗਾ ਵੀ ਆਪਾਂ ਜੇ ਬਿਮਾਰੀਆਂ 'ਚ ਫਸ ਗਏ ਤੇ ਫਿਰ ਗਿਆ ਕੰਮ। ਦੂਸਰੀ, ਜਿਹੜੇ ਬੰਦੇ ਨੂੰ ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਯੂਰਿਕ ਐਸਿਡ ਹੋ ਗਿਆ ਜਾਂ ਹੋਰ ਕੋਈ ਇਦਾਂ ਦੀ ਪ੍ਰੋਬਲਮ ਆ ਗਈ, ਉਹਦੀ ਪਿਛਲੇ ਵੀਹ ਸਾਲ ਉੱਡ ਜਾਣੇ ਉਮਰ ਦੇ। ਜੇ ਤੁਸੀਂ ਅੱਸੀ ਸਾਲ ਜੀਣਾ ਤਾਂ ਸੱਠ ਤੇ ਜਾ ਕੇ ਬ੍ਰੇਕ ਲੱਗ ਜਾਣੀ ਆ। ਉਹ ਵੀ ਜਿਹੜੇ ਅਗਲੇ ਸਾਲ ਉਹ ਦਵਾਈ ਦੇ ਆਸਰੇ ਚੱਲਣੇ। ਅਗਲੀ ਗੱਲ, ਜਿਹੜੇ ਬੇਟਾ ਅਸੀਂ ਫੋਨ ਬਹੁਤ ਯੂਜ਼ ਕਰਦੇ ਹਾਂ, ਫੋਨ ਦੇ ਨਾਲ ਪ੍ਰਾਇਮਰੀ ਸਕੂਲ ਤੋਂ ਥੱਲੇ ਵਾਲੇ ਬੱਚੇ ਦੇ ਐਨਕਾਂ ਲੱਗ ਗਈਆਂ।
ਮੰਨ ਲਓ ਟੀਵੀ ਦਾ ਵੀ ਟ੍ਰੈਂਡ ਘਟ ਗਿਆ, ਫੋਨ ਬਹੁਤ ਯੂਜ਼ ਕਰਦੇ, ਤੋਂ ਬਚੋ। ਜੇ ਤੁਸੀਂ ਫੋਨ ਜ਼ਿਆਦਾ ਯੂਜ਼ ਕਰੋਗੇ, ਤੁਹਾਡੇ ਅੱਠ ਦਸ ਸਾਲ ਤੇ ਪੰਦਰਾਂ ਸਾਲ ਤੇ ਐਨਕ ਲੱਗ ਗਈ। ਇਟ ਮੀਨ ਜਿਹੜੇ ਜ਼ਿੰਦਗੀ ਦੇ ਮਗਰਲੇ ਦਸ ਸਾਲ ਹੋਣਗੇ ਐਂਡ ਵਾਲੇ, ਉਹ 'ਚ ਆਪਾਂ ਅੱਖਾਂ ਤੋਂ ਬਿਨਾਂ ਬਹੁਤ ਔਖੇ ਹੋਵਾਂਗੇ। ਸੋ ਮੈਂ ਐਨਕ ਲਾਈ ਹੋਈ, ਇਹਦੀ ਉਮਰ ਸਾਲ ਕੁ ਹੈ ਤੇ ਪੰਜ ਹਜ਼ਾਰ ਦੀ ਵੀ ਐਨਕ ਅੱਜ ਕੱਲ੍ਹ ਮਿਲਦੀ ਹੈ, ਬਹੁਤ ਵੱਡਾ ਖਰਚਾ ਤੇ। ਸੋ ਬਚ ਕੇ ਰਹੋ, ਮਿੱਟੀ ਘੱਟੇ ਤੋਂ ਬਚੋ। ਜੋ ਗੱਲਾਂ ਆਪਾਂ ਕਰ ਗਿਆ ਭਾਜੀ, ਦੇਖੋ ਮੈਂ ਇਦਾਂ ਦਾ ਜ਼ਿੰਦਗੀ ਕੱਟੀ ਹੋਈ ਹੈ। ਉੱਨੀ ਸੌ ਤਿਰਾਸੀ ਵਿੱਚ ਮੈਂ ਦਸਵੀਂ ਕੀਤੀ, ਮੈਸਮਪੁਰ ਤੋਂ ਮਹਿਤਪੁਰ ਸੱਤ ਕਿਲੋਮੀਟਰ ਆ ਸਾਡੇ ਘਰ ਤੋਂ, ਤੇ ਮੈਂ ਤੁਰ ਕੇ ਅੱਧਾ ਸਾਲ ਮਹਿਤਪੁਰ ਤੱਕ ਆਉਂਦਾ ਰਿਹਾ, ਸਾਈਕਲ ਹੈ ਨਹੀਂ ਸੀ ਮੇਰੇ ਕੋਲ। ਤੇ ਅੱਜ ਪੁੱਤ ਮੇਰੇ ਕੋਲ ਸਾਈਕਲ ਵੀ ਹੈਗਾ, ਮੋਟਰਸਾਈਕਲ ਵੀ ਹੈਗਾ, ਗੱਡੀ ਵੀ ਹੈਗੀ, ਲੇਕਿਨ ਗੱਡੀ ਐਡੀ ਕੀ ਰੱਖੀ ਹੋਈ ਹੈ। ਮੇਰੇ ਬੱਚੇ ਵੀ ਕੈਨੇਡਾ 'ਚ ਆ, ਬਾਹਲੀਆਂ ਵੱਡੀਆਂ ਲੋੜਾਂ ਦੀ ਲੋੜ ਨਹੀਂ ਹੈਗੀ, ਬੜੇ ਵੱਡੇ ਪੈਸੇ ਦੀ ਲੋੜ ਨਹੀਂ ਹੈਗੀ। ਔਰ ਜੇ ਤੁਸੀਂ ਨਸ਼ੇ ਤੋਂ ਬਚ ਜਾਂਦੇ ਹੋ ਤੇ ਬੰਦਾ ਪੰਜਾਹ ਰੁਪਈਆਂ 'ਚ ਵੀ ਪਰਿਵਾਰ ਗੁਜ਼ਾਰਾ ਕਰ ਸਕਦਾ ਦਿਹਾੜੀ ਦਾ, ਔਰ ਜਿਹੜਾ ਨਸ਼ੇ ਲੱਗਿਆ ਹੋਇਆ ਉਹ ਤਾਂ ਹਜ਼ਾਰ ਦਾ ਸੂਟਾ ਪੱਤ ਰੋਜ਼ ਚਾਹੀਦਾ। ਸੋ ਇਹਨਾਂ ਚੀਜ਼ਾਂ ਤੋਂ ਬਚਣ ਲਈ ਜੋ ਤੁਹਾਡੇ ਟੀਚਰ ਸਾਹਿਬਾਨ ਕਹਿੰਦੇ ਆ ਜਾਂ ਤੁਹਾਡੀ ਮਦਰ ਜੋ ਕਹਿੰਦੀ ਹੈ, ਉਹਨੂੰ ਮੰਨਣਾ ਲੜਕੀਆਂ ਵਾਸਤੇ ਬਹੁਤ ਜ਼ਰੂਰੀ ਹੈ। ਇੱਕ ਮੈਂ ਗੱਲ ਭੁੱਲ ਗਿਆ ਥੋੜੀ, ਸ਼ਾਇਦ ਗੱਲ ਲੰਬੀ ਹੁੰਦੀ ਹੋਵੇ। ਦੇਖੋ ਪਤਾ ਇੱਕ ਡੈਫੀਨੇਸ਼ਨ ਹੋ ਗਈ ਪਿਆਰ ਕੁੜੀਆਂ ਮੁੰਡਿਆਂ ਦਾ। ਅੱਜ ਕੱਲ੍ਹ, ਸੌਰੀ, ਮੈਂ ਮਾਫੀ ਮੰਗ ਗੱਲ ਕਰਨੀ ਚਾਹੁੰਦਾ, ਬਹੁਤ ਸਿਆਪਾ ਹੋ ਗਿਆ ਵਾ ਵੀ ਮੈਂ ਜੀ ਕੁੜੀ ਕਹਿੰਦੀ ਮੇਰੇ ਫਲਾਣੇ ਮੁੰਡੇ ਨਾਲ ਪਿਆਰ ਆ ਤੇ ਮੁੰਡਾ ਕਹਿੰਦਾ ਮੇਰਾ ਫਲਾਣੀ ਕੁੜੀ ਨਾਲ। ਇਹ ਪਿਆਰ ਸਾਨੂੰ ਆਪਦੇ ਮਾਂ ਪਿਓ ਨਾਲ ਚਾਹੀਦਾ, ਆਪਦੇ ਭੈਣਾਂ ਭਰਾਵਾਂ ਨਾਲ ਚਾਹੀਦਾ। ਸਭ ਤੋਂ ਵੱਡੀ ਨੇੜਲੀ ਚੀਜ਼ ਤੁਹਾਡਾ ਹੈਗਾ ਪਰਿਵਾਰ, ਉਹਨੂੰ ਰੱਜ ਕੇ ਪਿਆਰ ਕਰੋ। ਜੋ ਤੁਹਾਡਾ ਮਾਂ ਪਿਓ, ਤੁਹਾਡੇ ਮੈਡਮ, ਤੁਹਾਡੇ ਟੀਚਰ ਕਹਿੰਦੇ, ਉਹਨੂੰ ਮੰਨੋ, ਜ਼ਿੰਦਗੀ ਬੜੀ ਖੁਸ਼ਹਾਲ ਹੋਊਗੀ। ਸੋ ਥੋੜੀ ਤਰ੍ਹਾਂ ਜ਼ਿੰਦਗੀ ਜੀਓ, ਕੋਈ ਕੰਮ ਨਹੀਂ ਔਖਾ ਹੈਗਾ। ਅੱਜ ਵਿਗਿਆਨ ਦਾ ਯੁੱਗ ਆ, ਜਾਣਾ ਆਉਣਾ ਕਿਤੇ ਵੀ ਕੋਈ ਔਖਾ ਨਹੀਂ। ਔਰ ਜਿਹੜੇ ਬੰਦੇ ਕੋਲ ਸਕਿੱਲ ਹੈਗੀ ਹੈ, ਜਿਹੜੇ ਬੰਦੇ ਖੇਤੀ ਕਰਦੇ, ਆਰਗੈਨਿਕ ਖੇਤੀ ਹੈ, ਸੋਹਣੀ ਚੀਜ਼ ਉਗਾਓ, ਲੋਕੀ ਪੈਸਾ ਦੇਖਦੇ ਹੀ ਨਹੀਂ। ਮੈਂ ਸੌ ਰੁਪਏ ਨੂੰ ਕਿਲੋ ਆਮ ਦੁੱਧ ਵਿਕਦਾ ਦੇਖਿਆ ਪਿਓਰਟੀ ਦੇ ਹਿਸਾਬ ਨਾਲ, ਦੋ ਸੌ ਤਿੰਨ ਸੌ ਰੁਪਏ ਨੂੰ ਹਲਦੀ ਵਿਕਦੀ ਦੇਖੀ ਹੈ। ਇਹ ਆਪਾਂ ਉਗਾ ਸਕਦੇ ਸੀ, ਕੰਮ ਕਰਨੋਂ ਹਟ ਗਏ। ਸੋ ਜੇ ਤੁਸੀਂ ਪੌਦੇ ਸਾਂਭੋਗੇ, ਪਸ਼ੂ ਸਾਂਭੋਗੇ, ਉਹਨਾਂ ਦੀ ਸੇਵਾ ਕਰੋਗੇ, ਦੁੱਧ ਵੱਧ ਦੇਣਗੇ, ਤੁਹਾਨੂੰ ਫਰੂਟ ਵੱਧ ਮਿਲੂਗਾ ਔਰ ਖੁਸ਼ੀ ਇਹਨਾਂ ਚੀਜ਼ਾਂ 'ਚ ਮਿਲਣੀ ਹੈ। ਬੂਟਾ ਲਾ ਕੇ ਦੇਖਿਓ, ਜਦੋਂ ਵੱਡਾ ਹੋਊਗਾ ਫਲ, ਤੁਹਾਨੂੰ ਖੁਸ਼ੀ ਖੁਸ਼ੀ ਮਿਲੂਗੀ, ਮੈਂ ਲਾਇਆ ਸੀ। ਇਹ ਰੁੱਖ ਵੀ ਕਿਸੇ ਨੇ ਲਾਏ ਨਾ ਤੁਹਾਡੇ ਚੋਂ, ਤੁਹਾਡੇ ਟੀਚਰ ਸਾਹਿਬਾਨਾਂ ਨੇ ਲਾਏ। ਸੋ ਇਸ ਕਰਕੇ ਜੋ ਸਾਡੇ ਗੁਰੂ ਸਾਹਿਬਾਨ ਕਹਿ ਗਿਆ ਕਿਰਤ ਕਰਨੀ, ਇਹਨੂੰ ਨਹੀਂ ਪੁੱਤ ਛੱਡਣਾ। ਔਰ ਜਿਹੜਾ ਕਿਰਤ ਕਰੂਗਾ ਉਹਨੇ ਜ਼ਿੰਦਗੀ ਵਿੱਚ ਸੌ ਪਰਸੈਂਟ ਕਾਮਯਾਬ ਹੋਣਾ। ਜੀ ਮੈਂ ਆਪਾਂ ਜ਼ਿੰਦਗੀ 'ਚ ਦਸ ਸਾਲ ਬਾਅਦ ਮਿਲਾਂਗੇ, ਵੀਹ ਸਾਲ ਬਾਅਦ ਮਿਲਾਂਗੇ, ਤੁਸੀਂ ਮੈਨੂੰ ਨੋਟ ਕਰਾਇਓ ਵੀ ਕੋਈ ਵੀ ਬੱਚਾ ਬੱਚੀ ਕਵੇ ਮੈਂ ਕਿਰਤ ਕੀਤੀ, ਮੈਂ ਕਾਮਯਾਬ ਨਹੀਂ ਹੋਇਆ। ਸੋ ਤੁਹਾਡਾ ਅਗਲਾ ਕੰਮ ਹੈ ਉਹਦੇ ਸਰੀਰ ਨੂੰ ਸਾਂਭਣਾ। ਸੋ ਆਪਾਂ ਕਿਹਾ ਨਾ ਆਤਮਾ ਵਿੱਚ ਹੀ ਪਰਮਾਤਮਾ। ਜੇ ਤੁਸੀਂ ਨਸ਼ਾ ਕਰਦੇ ਹੋ, ਇਟ ਮੀਨ ਤੁਸੀਂ ਰੱਬ ਨੂੰ ਵੀ ਗਾਲੀ ਦੇ ਰਹੇ ਹੋ। ਜੇ ਨਸ਼ਾ ਕਰਨਾ ਸਰੀਰ ਨੂੰ ਗਾਲ ਹੈ ਤੇ ਰੱਬ ਨੂੰ ਵੀ ਗਾਲ ਹੈ। ਇਸ ਕਰਕੇ ਰੱਬ ਦੀ ਰਜ਼ਾ 'ਚ ਰਹੋ, ਜੋ ਸਾਨੂੰ ਗੁਰੂ ਸਾਹਿਬਾਨ ਨੇ ਕਿਹਾ ਉਹਨੂੰ ਮੰਨੋ ਔਰ ਆਪਣੇ ਵੱਡਿਆਂ ਦੀ, ਆਪਣੇ ਘਰਦਿਆਂ ਦੀ ਗੱਲਾਂ ਮੰਨੋ ਤੇ ਜ਼ਿੰਦਗੀ ਵਿੱਚ ਖੁਸ਼ਹਾਲ ਹੋਵੋ। ਸੋ ਮੈਂ ਇਹੀ ਅਰਦਾਸ ਕਰਦਾ ਹੋਇਆ ਸਾਰਿਆਂ ਬੱਚਿਆਂ ਨੂੰ thank you ਕਹਿੰਦਾ, thank you we.